ਘਰ ਦੇ ਹਾਲਾਤ ਇਹੋ ਹੀ। ਜਸਬੀਰ ਕੌਰ ਮੇਰਾ ਨਾਮ ਹੈ।
ਬੇਬੇ, ਘਰ ਦੇ ਵਿੱਚ ਕੌਣ ਕੌਣ ਰਹਿੰਦਾ ਹੈ ਤੇ ਕੀ ਅਹ, ਘਰ ਦਾ ਗੁਜ਼ਾਰਾ ਕਿਵੇਂ ਹੋ ਰਿਹਾ?
ਏਦਾਂ ਹੀ ਥੋੜਾ ਬਹੁਤਾ ਜੋ ਕਮਾਉਂਦੇ ਅਸੀਂ ਉਹੋ ਹੀ, ਜਿਸ ਤਰ੍ਹਾਂ ਦੀ ਰੋਟੀ ਅੱਧੀ ਮਿਲੇ, ਪੂਰੀ ਮਿਲੇ, ਖਾ ਕੇ ਉਹ ਹੀ ਰਹਿ ਜਾਈਦਾ।
ਕਿੰਨੇ ਬੱਚੇ?
ਦੋ, ਤਿੰਨ, ਦੋ ਬੇਟੀਆਂ ਤੇ ਇੱਕ ਬੇਟਾ।
ਬੇਟੀਆਂ ਵਿਆਹੀਆਂ?
ਨਹੀਂ, ਵਿਆਹੁਣ ਵਾਲੀਆਂ ਜੀ।
ਇੱਛਾ ਹੋਏਗੀ ਮਨ ਦੇ ਵਿੱਚ ਕਿ ਬੇਟੀਆਂ ਦਾ ਇੱਕ ਵਧੀਆ ਵਿਆਹ ਹੋ ਜੇ?
ਹਾਂਜੀ, ਹੈਗੀ ਪਰ ਹੁਣ ਨਹੀਂ ਹੈ ਜੀ।
ਕਿਉਂ, ਹੁਣ ਕਿਉਂ ਰੋਟੀ ਦਾ ਟੀਚਾ?
ਕੋਈ ਨਹੀਂ, ਕੁਛ ਹੈਗਾ ਤੇ ਕੀ ਕਹੀਏ ਬੱਚਿਆਂ ਨੂੰ, ਧੱਕਾ ਤੇ ਬਾਹਰ ਦਿੱਤਾ ਨਹੀਂ ਜਾਂਦਾ। ਜੋ ਵਿਚਾਰਿਆਂ ਨੂੰ ਰੋਟੀ ਪਾਣੀ ਖਵਾਈਦਾ, ਖਾ ਕੇ ਸਾਡੇ ਲਾਗੇ ਬਹਿ ਜਾਂਦੇ।
ਫਿਰ ਕਦੀ ਨਾ ਕਦੀ ਤਾਂ ਬਗਾਨੀਆਂ ਧੀਆਂ ਨੂੰ ਬਗਾਨੇ ਘਰ ਭੇਜਣਾ ਪੈਣਾ।
ਹਾਂਜੀ, ਕੀ ਕੀਤਾ ਜਾਵੇ ਹੁਣ।
ਮਾਤਾ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਤਰ੍ਹਾਂ ਦੇ?
ਵੀਹ ਸਾਲ ਹੋ ਗਏ ਜੀ।
ਪਹਿਲੇ ਠੀਕ ਸੀ ਸਭ?
ਪਹਿਲੇ ਠੀਕ ਸੀ, ਹਾਂਜੀ।
ਕਾਰਨ ਕਿਉਂ ਹੋਇਆ ਸਭ ਇਸ ਤਰ੍ਹਾਂ?
ਕੋਈ ਸਮਝ ਨਹੀਂ ਜੀ ਲੱਗੀ, ਬਸ ਏਦਾਂ ਹੀ। ਪਹਿਲੋਂ ਇਹ ਬਿਮਾਰ ਹੋਏ, ਫਿਰ ਏਦਾਂ ਹੀ ਕਦੀ ਗੁੱਡੀ ਕੋਈ ਬਿਮਾਰ ਹੋ ਗਈ, ਕਦੀ ਕੋਈ ਹੋ ਗਈ। ਜਿਹੜਾ ਥੋੜਾ ਬਹੁਤਾ ਕਮਾਉਂਦੇ ਸੀ, ਜਦੋਂ ਸਾਡੇ ਕੋਲ ਹੈਗਾ ਸੀ, ਇਹਨਾਂ ਤੇ ਲਾ ਲੈਂਦੇ ਰਹੇ। ਹੁਣ ਸਾਡੇ ਕੋਲ ਕੁਛ ਨਹੀਂ।
ਜਦੋਂ ਜਦੋਂ ਠੀਕ ਸੀ, ਉਦੋਂ ਸੁਪਨੇ ਸਜਾਏ ਸੀ ਕਿ ਧੀਆਂ ਨੂੰ ਚੰਗਾ ਤੋਰਾਂਗੇ?
ਹਾਂਜੀ। ਹਾਂਜੀ, ਹਾਂਜੀ। ਹਾਂਜੀ, ਬਹੁਤ ਵਧੀਆ। ਆਪਣੇ ਵੱਲ ਤਾਂ ਬੱਚਿਆਂ ਨੂੰ ਕਿਹਾ ਸੀ ਕਿ ਬੱਚੇ ਤਾਂ ਹੋਣਗੇ, ਬੱਚੇ ਵਿਚਾਰੇ ਠਾਹ ਹੀ ਪੈ ਗਏ।
ਇਹ ਵੀ ਇਹ ਵੀ ਅਸੀਂ ਸੁਣਿਆ ਕਿ ਧੀਆਂ ਪੜ੍ਹੀਆਂ ਲਿਖੀਆਂ ਨੇ, ਡਿਪਰੈਸ਼ਨ ਦੇ ਵਿੱਚ ਆ ਗਈਆਂ ਨੇ ਗਰੀਬੀ ਦੇ ਕਰਕੇ।
ਹਾਂਜੀ। ਹਾਂਜੀ। ਹਾਂਜੀ।
ਕੀ ਹੋਇਆ ਕੀ ਇਹਨਾਂ ਨੂੰ?
ਕੋਈ ਸਮਝ ਨਹੀਂ ਲੱਗੀ ਤੁਹਾਨੂੰ ਮੈਂ ਕਹਿੰਦੀ।
ਸਮਝ ਨਹੀਂ
ਬਾਕੀ ਮਾਲਕ ਨੇ ਸਾਡੇ ਨਾਲ ਕੋਈ ਨਹੀਂ ਕੀਤੀ।
ਮਾਲਕ ਤੋਂ ਕੋਈ ਗਿਲਾ ਸ਼ਿਕਵਾ ਨਹੀਂ?
ਮਹਾਰਾਜ ਨੇ ਕੋਈ ਨਹੀਂ ਸਾਡੇ ਨਾਲ ਕੀਤੀ।
ਉਮੀਦ ਹੈਗੀ ਹੈ ਆਉਣ ਵਾਲਾ ਸਮਾਂ?
ਹਾਂਜੀ, ਉਮੀਦ ਹਾਲੇ ਵੀ ਹੈਗੀ ਆ। ਬਾਕੀ ਤੁਸੀਂ ਚਲੋ, ਜੇ ਗਰੀਬਾਂ ਦੀ ਮਦਦ ਸਾਰਿਆਂ ਦੀ ਕਰੋ, ਉਹਨਾਂ ਦੇ ਪੈਰਾਂ ਪਿੱਛੇ ਸਾਡੀ ਵੀ ਕਰੋ।
ਵੀ ਲੋਕ ਦੇਖ ਰਹੇ ਨੇ, ਕੁਝ ਕਹਿਣਾ ਚਾਹੋਗੇ? ਦੋ ਧੀਆਂ ਨੇ, ਘਰ ਇੱਕ ਬੱਚਾ, ਕੁਝ ਕਹਿਣਾ ਚਾਹੋਗੇ ਲੋਕਾਂ ਨੂੰ?
ਹਾਂਜੀ। ਠੀਕ ਹੈ ਭਾਈ, ਮੈਂ ਕੀ ਕਹਿ ਸਕਦੀ ਆ, ਕੋਈ ਗੱਲ ਨਹੀਂ ਆਉਂਦੀ ਮੈਨੂੰ।
ਮਾਤਾ ਜੀ, ਕਦੇ ਸੋਚਿਆ ਸੀਗਾ ਕਿ ਅੱਜ ਇਸ ਤਰ੍ਹਾਂ ਦੇ ਹਾਲਾਤ ਹੋਣਗੇ?
ਨਹੀਂ ਜੀ, ਪਰ ਆ ਗਏ ਤੇ ਉਹ ਝੱਲਣੇ ਪਏ, ਆਪਾਂ ਝੱਲ ਲਏ, ਕੋਈ ਗੱਲ ਨਹੀਂ।
ਬੇਬੇ, ਕੋਈ ਨੰਬਰ ਹੈਗਾ, ਕੋਈ ਕੰਟੈਕਟ ਹੈਗਾ ਤੁਹਾਡੇ ਕੋਲ ਜਿਹੜਾ ਆਪਾਂ ਲੋਕਾਂ ਨੂੰ ਦੇ ਸਕੀਏ, ਜੋ ਲੋਕ ਤੁਹਾਡੀ ਮਦਦ ਕਰਨ ਲਈ ਪਹੁੰਚਣ?
ਨਹੀਂ, ਉਹ ਅਵਤਾਰ ਸਿੰਘ ਕੋ ਹੈਗਾ ਆ ਉਹ।
ਨੰਬਰ ਇਹਦੇ ਨਾਲ ਹੀ ਗੱਲ ਹੁੰਦੀ ਹੈ, ਇਹੋ ਹੀ ਕਰਦਾ ਅਵਤਾਰ ਹੀ ਸਾਡੀ ਕੋਈ ਵੀ ਗੱਲ।
ਅਵਤਾਰ ਜੀ ਕੌਣ ਨੇ?
ਇਹ ਕਾਉਂਸਲਰ ਹੈਗੇ ਇੱਥੋਂ ਦੇ।
ਕਾਉਂਸਲਰ ਨੇ ਤੁਹਾਡੇ ਅੱਛਾ, ਘਰ ਦੇ ਵਿੱਚ ਫੋਨ ਵੀ ਨਹੀਂ ਹੈਗਾ?
ਇਹ ਦੋ ਤਿੰਨ ਮਹੀਨੇ ਜਿੱਤ ਹਾਂਜੀ।
ਤੇ ਮਾਤਾ ਜੀ, ਤੁਸੀਂ ਕਿੰਨੀ ਵਾਰ ਵੋਟ ਵੋਟ ਪਾਏ ਹੋਣੇ, ਲੀਡਰ ਆਏ ਹੋਣੇ ਵੋਟਾਂ ਮੰਗਣ ਤੁਹਾਡੇ ਕੋਲ, ਕਦੇ ਤੁਸੀਂ ਕਿਹਾ ਨਹੀਂ?
ਵੋਟ- ਤੁਸੀਂ- ਪਤਾ ਨਹੀਂ ਕਿੰਨੇ ਕੇ ਇੱਥੇ ਪ੍ਰਧਾਨ ਬਣਦੇ ਰਹੇ, ਕੋਈ ਨਹੀਂ ਮਦਦ ਕਰ ਕਿਸੇ ਨੇ।
ਕਿਸੇ ਨੇ ਮਦਦ ਨਹੀਂ ਕੀਤੀ, ਇਹੀ ਹਾਲਾਤ ਚ ਰਹੇ ਹੋ?
ਹਾਂਜੀ, ਏਦਾਂ ਹੀ ਰਹੇ।
ਜਦੋਂ ਬਾਰਿਸ਼ ਆਉਂਦੀ ਹੋਵੇਗੀ, ਕੋਈ ਹਨੇਰੀ ਝੱਖੜ ਆਉਂਦਾ ਹੋਏਗਾ, ਫਿਰ ਡਰ ਲੱ- ਡਰ ਲੱਗਦਾ ਹੋਏਗਾ ਕਿ ਬੱਚੇ ਅੰਦਰ ਬੈਠੇ ਆ?
ਬੱਚੇ ਹਾਂਜੀ ਹਾਂਜੀ, ਡਰ ਲੱਗਦਾ, ਪਰ ਬੱਚੇ ਜਦੋਂ ਚੋਂਦਾ ਪਾਣੀ, ਵਿਚਾਰੇ ਉੱਤੋਂ ਦੀ ਮੋਮ ਜਾਮੇ ਲੈ ਕੇ ਇੱਥੇ ਪੈ ਜਾਂਦੇ ਆ, ਲੰਮੇ ਪੈ ਜਾਂਦੇ।
ਮਤਲਬ ਛੱਤਾਂ ਵੀ ਕਮਜ਼ੋਰ ਹੋ ਗਈਆਂ, ਡਰ ਤੇ ਲੱਗਦਾ ਹੋਏਗਾ ਮਨ।
ਹਾਂਜੀ, ਲੱਗਦਾ ਲੱਗਦਾ।
ਮਾਤਾ ਜੀ, ਅਸੀਂ ਵੇਖ ਰਹੇ ਕਿ ਤੁਹਾਡੇ ਚਲੋ ਅੱਖਾਂ ਤੇ ਹੰਝੂ ਤੇ ਹੈਗੇ, ਨਾਲ ਨਾਲ ਚਿਹਰੇ ਤੇ ਖੁਸ਼ੀ ਵੀ ਹੈ ਥੋੜੀ ਜੀ। ਜੇਕਰ ਕੋਈ ਤੁਹਾਡੀ ਜਗ੍ਹਾ ਕੋਈ ਹੋਰ ਹੁੰਦਾ, ਉਹਨੇ ਆਈ ਨੂੰ ਹਿੰਮਤ ਹਾਰ ਜਾਣੀ ਸੀ, ਪਰ ਤੁਸੀਂ ਹਿੰਮਤ ਨਹੀਂ ਹਾਰੀ।
ਕੋਈ ਨੀ ਭਾਜੀ, ਜੇ ਮੈਨੂੰ ਬਾਹਰੋਂ ਬਾਲਣ ਚੁੱਕ ਕੇ ਲਿਆ ਕੇ ਵੀ ਰੋਟੀ ਬਣਾਉਣੀ ਪੈਂਦੀ, ਮੈਂ ਬਣਾਉਣੀ।
ਹਿੰਮਤ ਹਾਰਦੇ ਹੋ ਕਿ ਨਹੀਂ?
ਨਹੀਂ।
ਰੱਬ ਦੇ ਭਰੋਸਾ ਪੂਰਾ।
ਹਾਂਜੀ, ਮਹਾਰਾਜ ਨੇ ਨੀ ਸਾਨੂੰ ਕੁਝ ਵੀ ਕੀਤਾ, ਉਹਨਾਂ ਨੇ ਸਾਨੂੰ ਬੜਾ ਹੱਥ ਦੇ ਕੇ ਰੱਖਿਆ ਹੈ।
ਇੱਕ ਮਿੰਟ ਭਾਜੀ।
ਉਹਨਾਂ ਦੇ ਘਰ 'ਚ ਕੋਈ ਘਾਟਾ ਨਹੀਂ।
ਲੱਗਦਾ ਕਿ ਸਭ ਕੁਝ ਠੀਕ ਹੋ ਜਾਏਗਾ ਜਲਦੀ?
ਹਾਂਜੀ।
ਮੇਰਾ ਨਾਮ ਅਵਤਾਰ ਸਿੰਘ ਹੈ, ਮੈਂ ਕੌਂਸਲਰ ਹਾਂ ਵਾਰਡ ਨੰਬਰ ਬਹੱਤਰ ਤੋਂ, ਪਿੰਡ ਢਪਈ, ਜ਼ਿਲ੍ਹਾ ਅੰਮ੍ਰਿਤਸਰ।
ਹਾਲਾਤ ਕਦੋਂ ਦੇ ਇਸ ਤਰ੍ਹਾਂ ਪਰਿਵਾਰ ਦੇ ਇਸ ਤਰ੍ਹਾਂ ਦੇ ਹੋ ਗਏ? ਕੀ ਕੁਝ ਹੋਇਆ ਸੀ, ਪੂਰੀ ਗੱਲ ਕਰੋ।
ਇਹ ਸਰ ਚਲੋ ਮੈਂ ਤਾਂ ਉਦੋਂ ਛੋਟਾ ਹੀ ਹੋਣਾ ਵਾ, ਜਿੰਨਾ ਸੁਣਨ ਦੇ ਵਿੱਚ ਆਇਆ ਨਾ ਵਾ ਵੀ ਘੱਟੋ ਘੱਟ ਵੀਹ ਕੁ ਸਾਲ ਹੋ ਗਏ ਇਹਨਾਂ ਨੂੰ ਇਸ ਹਾਲਾਤ ਦੇ ਵਿੱਚ। ਇਹਨਾਂ ਦੀ ਗੁੜੀਆ ਸੀ, ਪਲੱਸ ਟੂ ਪੜ੍ਹੀ ਹੋਈ ਆ, ਬੱਚਿਆਂ ਨੂੰ ਵੀ ਪੜ੍ਹਾਉਂਦੀ ਸੀ ਘਰ ਘਰ ਉਹ, ਪਰ ਉਹਦੇ ਡਿਪਰੈਸ਼ਨ ਇੰਨਾ ਕੁ ਹੋ ਗਿਆ, ਘਰ ਦੇ ਹਾਲਾਤ ਵੇਖ ਕੇ ਤੁਸੀਂ ਵੇਖ ਸਕਦੇ ਜੇ, ਕੋਈ ਵੀ ਚੰਗਾ ਭਲਾ ਬੰਦਾ ਆਪਣਾ ਘਰ ਇਦਾਂ ਵੇਖ ਲੂਗਾ ਨਾ ਤੇ ਉਹ ਡਿਪਰੈਸ਼ਨ 'ਚ ਆ ਜਾਏਗਾ। ਉਹਦੇ ਇੰਨੀ ਟੈਨਸ਼ਨ ਦਿਮਾਗ ਤੇ ਪੈ ਗਈ ਵੀ ਅੱਜ ਕੱਲ੍ਹ ਲੋਕੀ ਕਿੱਥੇ ਕਿੱਥੇ ਰਹਿਣ ਡੇ ਆ। ਘਰ ਦੇ ਵਿੱਚ ਜੇ ਚਾਰ ਜੀ ਚੌਂ ਜੀ ਕੋ ਫੋਨ ਆ, ਇਹਨਾਂ ਕੋਲ ਤੇ ਫੋਨ ਵੀ ਨਹੀਂ ਹੈਗਾ ਵਿਚਾਰਿਆਂ ਕੋਲ। ਇਸ ਕਰਕੇ ਵੇਲੇ ਨੁੱਕਰ 'ਚ ਬੈਠੀ ਹੋਈ ਜੇ। ਇੱਕ ਦੂਜੀ ਧੀ ਆ, ਉਹ ਇੱਧਰ ਬੈਠੀ ਹੋਈ ਮੂੰਹ ਪਰੇ ਕਰਕੇ, ਉਹ ਵਿਚਾਰੀ ਪਰੇ ਮੂੰਹ ਕਰਕੇ ਬੈਠੀ, ਇੰਨੀ ਡਿਪਰੈਸ਼ਨ ਦੇ ਵਿੱਚ ਆ ਕਿ ਵੀ ਆਪਾਂ ਨੂੰ ਬੁਲਾ ਵੀ ਨਹੀਂ ਸਕਦੇ।
ਲੱਗਦਾ ਕਿ ਨਰਕ ਭਰੀ ਜ਼ਿੰਦਗੀ ਜੀਣ ਨੂੰ।
ਬਹੁਤ ਜ਼ਿਆਦੀ ਸਰ। ਇੱਕ ਬੇਨਤੀ ਵੇਖੋ ਤੁਸੀਂ, ਮੇਰੀ ਬੇਨਤੀ ਸੁਣੋ, ਦਸ ਗਿਆਰਾਂ ਫੁੱਟ ਤੇ ਇੱਕ ਘਰ ਬਣਿਆ ਹੁੰਦਾ ਆਪਣਾ, ਠੀਕ ਹੈ ਨਾ? ਆਪਾਂ ਗਿਆਰਾਂ ਫੁੱਟ ਤੇ ਲੈਂਟਰ ਪਾਉਂਦੇ ਆ, ਤੁਸੀਂ ਦੇਖ ਲਓ ਛੇ ਫੁੱਟ ਤੇ ਕੰਧ ਜੇ ਤੇ ਚਾਰ ਫੁੱਟ ਤੇ ਪੱਖਾ ਲੱਗਾ ਹੋਇਆ ਜੀ, ਯਾਨੀ ਕਿ ਸਾਡੇ ਇੱਥੇ ਆਉਣ ਡਿਆ, ਗਰਦਨ ਤੇ ਲਾਗੇ ਆਉਣ ਡਿਆ। ਕਿੱਦਾਂ ਵਿਚਾਰੇ ਜੀਂਦੇ ਹੋਣਗੇ?
ਇਹਨਾਂ ਦੀ ਮਦਦ ਕਿਸ ਤਰ੍ਹਾਂ ਹੋ ਸਕਦੀ ਹੈ? ਕਿਸੇ ਨੇ ਕੋਈ ਮਦਦ ਕਰਨੀ ਹੈ, ਕਿਸ ਤਰ੍ਹਾਂ ਕਰ ਸਕਦੇ ਹੋ? ਕਿਉਂਕਿ ਉਹ ਕਹਿ ਰਹੇ ਨੇ ਕਿ ਸਾਡੇ ਕੋਲ ਫੋਨ ਵੀ ਨਹੀਂ ਹੈਗਾ।
ਮਦਦ ਇਹ ਵੀ ਹਾਂਜੀ, ਮੈਂ ਸਰ ਕਹਿੰਦਾ ਨੰਬਰ ਮੇਰਾ ਲੈ ਲਓ, ਅਠਾਨਵੇਂ ਇੱਕ ਪੰਤਾਲੀ ਉਨੱਤੀ ਅੱਠ ਸੌ ਛਪੰਜਾ।
ਕੀ ਕੁਝ ਕਹਿਣਾ ਚਾਹੋਗੇ?
ਇਹ ਨੰਬਰ ਤੇ ਰਾਬਤਾ ਕਰੋ, ਮੈਂ ਸਿੱਧਾ ਹੀ ਤੁਹਾਨੂੰ ਇਹਨਾਂ ਕੋਲ ਲੈ ਆਉਂਗਾ ਤੇ ਥੋੜੇ ਦਿਨਾਂ ਤੱਕ ਇਹਨਾਂ ਦਾ ਆਈਡੀ ਪਵਾ ਕੇ ਮੈਂ ਅਕਾਊਂਟ ਨੰਬਰ ਵੀ ਖੁਲਵਾ ਦਾਂਗਾ। ਇਹਨੇ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਗਰੀਬਾਂ ਵਿਚਾਰਿਆਂ ਦੀ।
ਨੰਬਰ ਸਰ, ਨੰਬਰ ਕੀ?
ਅਠਾਨਵੇਂ ਇੱਕ ਪੰਤਾਲੀ ਉਨੱਤੀ ਅੱਠ ਸੌ ਛਪੰਜਾ।
ਇੱਕ ਵਾਰ ਫਿਰ।
ਮੇਰੀ ਬੇਨਤੀ ਆ ਭਗਵੰਤ ਮਾਨ ਸਾਹਿਬ ਅੱਗੇ, ਡੀਸੀ ਸਾਹਿਬ ਅੱਗੇ ਬੇਨਤੀ ਆ ਵੀ ਇਹ ਜਿਹੜੇ ਘਰ ਨੇ ਬਾਲਿਆਂ ਛੱਤਾਂ ਤੇ, ਆਪਾਂ ਪਟਵਾਰੀ ਸਾਹਿਬ ਕੋਲ ਗਏ ਸੀ, ਉਹਨਾਂ ਨੇ ਕਿਹਾ ਵੀ ਇਹ ਜਗ੍ਹਾ ਲਾਲ ਲਕੀਰ ਦੇ ਵਿੱਚ ਨਹੀਂ ਆਉਂਦੀ, ਜਦ ਕਿ ਇਹ ਜਗ੍ਹਾ ਲਾਲ ਲਕੀਰ ਦੇ ਵਿੱਚ ਆ। ਬਾਹਰ ਮੇਨ ਤੇ ਹੈਗੀਆਂ ਵਾ ਕਲੋਨੀਆਂ ਕੱਟੀਆਂ, ਉਹ ਆਉਂਦੀਆਂ ਰਜਿਸਟਰੀ ਵਾਲੀ ਜਗ੍ਹਾ। ਸਾਡੇ ਤੇ ਢਪਈ ਦੇ ਵਿੱਚ ਕਿਸੇ ਦੀ ਰਜਿਸਟਰੀ ਨਹੀਂ ਹੈਗੀ। ਇਹੋ ਬੇਨਤੀ ਡੀਸੀ ਸਾਹਿਬ ਇੱਕ ਵਾਰੀ ਆ ਕੇ ਇੱਥੇ ਵੇਖਣ।
ਨੰਬਰ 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 ਬੋਲ ਦਿਓ ਇੱਕ ਵਾਰ।
ਅਠਾਨਵੇਂ ਇੱਕ ਪੰਤਾਲੀ ਉਨੱਤੀ ਅੱਠ ਸੌ ਛਪੰਜਾ।